ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉਹ ਕਿਹੜੇ ਨੌ ਸੰਕੇਤ ਹਨ ਜੋ ਪਰਮਾਤਮਾ ਸਾਨੂੰ ਸਾਡੇ ਅਮੀਰ ਹੋਣ ਤੋਂ ਪਹਿਲਾਂ ਦਿੰਦੇ ਹਨ, ਜਿਨ੍ਹਾਂ ਸੰਕੇਤਾਂ ਤੋਂ ਪਤਾ ਲੱਗਦਾ ਹੈ ਕਿ ਹੁਣ ਸਾਡਾ ਜੀਵਨ ਬਦਲਣ ਵਾਲਾ ਹੈ, ਸਾਡੀ ਜ਼ਿੰਦਗੀ ਵਿੱਚ ਹੁਣ ਸੁੱਖ ਹੀ ਸੁੱਖ ਆਉਣ ਵਾਲੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਹਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਹਨ। ਇਹ ਸਭ ਸਮੇਂ ਦੇ ਚੱਕਰ ਹੁੰਦੇ ਹਨ। ਸਮੇਂ ਤੋਂ ਬਲਵਾਨ ਜੀਵਨ ਵਿੱਚ ਕੁਝ ਵੀ ਨਹੀਂ ਹੁੰਦਾ। ਤੁਹਾਡੀ ਜ਼ਿੰਦਗੀ ਵਿੱਚ ਤੁਹਾਡੀ ਕਿਸਮਤ ਇੱਕ ਰਾਜੇ ਤੋਂ ਕੰਗਾਲ, ਕੰਗਾਲ ਤੋਂ ਰਾਜਾ ਵਿੱਚ ਬਦਲ ਜਾਂਦੀ ਹੈ। ਤੁਸੀਂ ਦੇਖਿਆ ਹੀ ਹੋਵੇਗਾ ਕਿ ਜਦੋਂ ਤੁਹਾਡੇ ਜੀਵਨ ਦੇ ਵਿੱਚ ਵੱਡੀ ਤਬਦੀਲੀ ਆਉਣ ਵਾਲੀ ਹੋਵੇ ਤਾਂ ਪਰਮਾਤਮਾ ਤੁਹਾਨੂੰ ਕੁਝ ਮਹਾਨ ਸਕਾਰਾਤਮਕ ਸੰਕੇਤ ਦਿੰਦੇ ਹਨ। ਤੁਹਾਨੂੰ ਆਪਣੇ ਗੁਰੂਆਂ ਤੋਂ ਸਕਾਰਾਤਮਕ ਸੰਕੇਤ ਮਿਲਦੇ ਹਨ, ਜੋ ਕਿ ਸਿੱਧੇ ਹੀ ਸਿੱਧੇ ਸੰਕੇਤ ਦਿੰਦੇ ਹਨ ਕਿ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆਉਣ ਵਾਲੀ ਹੈ। ਇਹਨਾਂ ਸੰਕੇਤਾਂ ਨੂੰ ਪ੍ਰਾਪਤ ਕਰਨ ਦਾ ਮਤਲਬ ਹੈ ਕਿ ਤੁਹਾਡੀ ਜ਼ਿੰਦਗੀ ਹੁਣ ਪਹਿਲਾਂ ਵਰਗੀ ਨਹੀਂ ਹੋਵੇਗੀ। ਤੁਹਾਡੇ ਜੀਵਨ ਵਿੱਚ ਇੱਕ ਬਹੁਤ ਹੀ ਅਦਭੁਤ ਬਦਲਾਵ ਆਉਣ ਵਾਲਾ ਹੈ। ਇਸ ਲਈ ਅੱਜ ਮੈਂ ਤੁਹਾਡੇ ਲਈ ਅਜਿਹੇ ਨੌ ਸੰਕੇਤ ਲੈ ਕੇ ਆਈ ਹਾਂ। ਜੇਕਰ ਤੁਸੀਂ ਇਹਨਾਂ ਨੌ ਨਿਸ਼ਾਨੀਆਂ ਦਾ ਅਨੁਭਵ ਕਰ ਲੈਂਦੇ ਹੋ ਤਾਂ ਤੁਸੀਂ ਜੀਵਨ ਵਿੱਚ ਥੋੜ੍ਹਾ ਰੁਕ ਜਾਓਗੇ ਅਤੇ ਇਹਨਾਂ ਸੰਕੇਤਾਂ ਨੂੰ ਪਛਾਣ ਕੇ ਤੁਸੀਂ ਤੁਹਾਡੇ ਜੀਵਨ ਦੇ ਭਵਿੱਖ ਦਾ ਫੈਸਲਾ ਕਰਨਾ ਸ਼ੁਰੂ ਕਰ ਦਿਓਗੇ। ਤੇ ਆਓ ਹੁਣ ਦੱਸਦੇ ਹਾਂ ਉਹ ਕਿਹੜੇ ਸੰਕੇਤ ਹਨ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੰਕੇਤ ਮਿਸ ਨਾ ਕਰਨਾ, ਸਾਰੇ ਸੰਕੇਤਾਂ ਨੂੰ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਇਹ ਹਰ ਸੰਕੇਤ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੇ ਹਨ। ਗੱਲ ਕਰਦੇ ਹਾਂ ਹੁਣ ਪਹਿਲੇ ਸੰਕੇਤ ਦੀ। ਜੇਕਰ ਤੁਹਾਨੂੰ ਅੱਜ ਕੱਲ੍ਹ ਨੀਂਦ ਉਸੇ ਸਮੇਂ ਠੀਕ ਖੁੱਲ੍ਹ ਜਾਂਦੀ ਹੈ ਜਦੋਂ ਕਿ ਪਰਮਾਤਮਾ ਦੇ ਨਾਮ ਜਪਣ ਦਾ ਵੇਲਾ ਹੁੰਦਾ ਹੈ, ਜਿਸ ਸਮੇਂ ਪਹਿਲਾਂ ਤੁਸੀਂ ਉੱਠਦੇ ਸੀ ਉਸ ਸਮੇਂ ਤੋਂ ਪਹਿਲਾਂ ਨੀਂਦ ਖੁੱਲ੍ਹ ਜਾਵੇ, ਤਾਂ ਕਹਿਣ ਤੋਂ ਭਾਵ ਕਿ ਜੇਕਰ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਤੁਹਾਡੀ ਅੱਖ ਖੁੱਲ੍ਹ ਰਹੀ ਹੈ ਤਾਂ ਤੁਹਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਵ ਆਉਣ ਵਾਲਾ ਹੈ। ਯਾਨੀ ਕਿ ਜੀਵਨ ਦੇ ਵਿੱਚ ਤੁਹਾਨੂੰ ਜੋ ਸਹੀ ਰਾਹ ਹੁੰਦੀ ਹੈ, ਸਹੀ ਮਾਰਗ ਜੋ ਹੁੰਦਾ ਹੈ, ਉਹ ਦਿਖਣ ਵਾਲਾ ਹੈ। ਇਸ ਲਈ ਤੁਹਾਨੂੰ ਪਹਿਲਾਂ ਹੀ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਕੁਝ ਚੰਗਾ ਹੋਣ ਵਾਲਾ ਹੈ। ਜਦੋਂ ਵੀ ਇਹ ਸੰਕੇਤ ਮਿਲਣ ਕਿ ਤੁਹਾਡੀ ਅੱਖ ਅੰਮ੍ਰਿਤ ਵੇਲੇ ਆਪਣੇ ਆਪ ਖੁੱਲ੍ਹ ਰਹੀ ਹੈ, ਤਾਂ ਸਮਝ ਜਾਣਾ ਚਾਹੀਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਬਦਲਾਵ ਆਉਣਗੇ।
ਸਾਧ ਸੰਗਤ ਜੀ, ਗੱਲ ਕਰਦੇ ਹਾਂ ਹੁਣ ਅਗਲੇ ਸੰਕੇਤ ਦੀ। ਅਗਲਾ ਸੰਕੇਤ ਤੁਹਾਡੇ ਵਿਆਹ ਦੇ ਬਾਰੇ ਦੇ ਵਿੱਚ ਹੈ, ਯਾਨੀ ਕਿ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਅੱਗੇ ਨਾਲੋਂ ਕਾਫੀ ਖੁਸ਼ ਨਜ਼ਰ ਆ ਰਹੇ ਹੋ। ਕੋਈ ਕਾਰਨ ਨਹੀਂ ਹੈ, ਇਹੋ ਜਿਹੀ ਕੋਈ ਵੀ ਵਜ੍ਹਾ ਨਹੀਂ ਹੈ, ਪਰ ਫਿਰ ਵੀ ਤੁਸੀਂ ਖੁਸ਼ ਨਜ਼ਰ ਆ ਰਹੇ ਹੋ। ਇਸ ਦਾ ਮਤਲਬ ਤੁਸੀਂ ਸਮਝ ਜਾਣਾ ਕਿ ਪਰਮਾਤਮਾ ਤੁਹਾਨੂੰ ਕੁਝ ਚੰਗਾ ਸੰਕੇਤ ਦੇਣ ਵਾਲੇ ਹਨ। ਜਦੋਂ ਤੁਹਾਡਾ ਖੁਸ਼ ਹੋਣ ਦਾ ਮਨ ਕਰ ਰਿਹਾ ਹੈ, ਉਸੇ ਟਾਈਮ ਪਰਮਾਤਮਾ ਤੁਹਾਡੇ ਜੀਵਨ ਦੇ ਵਿੱਚ ਖੁਸ਼ੀ ਦੇ ਪਲ ਲੈ ਕੇ ਆਉਣ ਵਾਲੇ ਹਨ। ਖੁਸ਼ੀਆਂ ਦਾ ਅਨੁਭਵ ਤੁਹਾਨੂੰ ਹੋਣ ਵਾਲਾ ਹੈ। ਜਿੰਨੇ ਵੀ ਦੁੱਖ ਤੁਸੀਂ ਹੁਣ ਤੱਕ ਦੇਖੇ ਸਨ, ਉਹ ਹੁਣ ਖਤਮ ਹੋਣ ਵਾਲੇ ਹਨ। ਇਹ ਸੰਕੇਤ ਤੁਹਾਨੂੰ ਸਿੱਧਾ ਇਹੀ ਇਸ਼ਾਰਾ ਕਰਦਾ ਹੈ ਕਿ ਜਿਵੇਂ ਦਾ ਅਨੁਭਵ ਹੁਣ ਤੁਹਾਡੇ ਕੋਲ ਹੈ, ਇੱਕ ਚੰਗਾ ਜੀਵਨ ਸਾਥੀ ਤੁਹਾਡੀ ਜ਼ਿੰਦਗੀ ਵਿੱਚ ਪ੍ਰਵੇਸ਼ ਕਰਨ ਵਾਲਾ ਹੈ। ਹੁਣ ਗੱਲ ਕਰਦੇ ਹਾਂ ਅਗਲੇ ਤੀਸਰੇ ਸੰਕੇਤ ਦੇ ਬਾਰੇ। ਸਾਧ ਸੰਗਤ ਜੀ, ਤੀਸਰਾ ਸੰਕੇਤ ਅਧਿਆਤਮਿਕ ਤੌਰ ਤੇ ਨਜ਼ਰ ਆਉਣ ਵਾਲਾ ਹੈ। ਇਸ ਸੰਕੇਤ ਤੋਂ ਪਤਾ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਧਨ ਦੌਲਤ ਆਉਣ ਵਾਲੀ ਹੈ, ਤੁਹਾਡੇ ਘਰ ਦੀ ਤਿਜੋਰੀ ਭਰਨ ਵਾਲੀ ਹੈ। ਅਗਰ ਤੁਹਾਡੇ ਘਰ ਵਿੱਚ ਪੰਛੀ ਆਲ੍ਹਣਾ ਬਣਾ ਰਹੇ ਹਨ, ਲਗਾਤਾਰ ਪਸ਼ੂ ਪੰਛੀ ਤੁਹਾਡੇ ਘਰ ਵਿੱਚ ਆ ਰਹੇ ਹਨ, ਤਾਂ ਬਹੁਤ ਹੀ ਸ਼ੁਭ ਸੰਕੇਤ ਹੁੰਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਅਗਰ ਪੰਛੀਆਂ ਦੀ ਚਹਿਚਹਾਟ ਤੁਹਾਡੇ ਘਰ ਦੇ ਆਸ-ਪਾਸ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਤਾਂ ਇਹ ਸੰਕੇਤ ਚੰਗਾ ਹੈ। ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਦਿਖਣ ਵਾਲਾ ਹੈ, ਕਿਉਂਕਿ ਪਸ਼ੂ ਪੰਛੀ ਜਿਹੜੇ ਹੁੰਦੇ ਹਨ, ਇਹਨਾਂ ਨੂੰ ਤੁਹਾਡੇ ਜੀਵਨ ਦੇ ਵਿੱਚ ਆਉਣ ਵਾਲੇ ਬਦਲਾਵ ਦੇ ਬਾਰੇ ਪਹਿਲਾਂ ਪਤਾ ਲੱਗ ਜਾਂਦਾ ਹੈ। ਇਸ ਲਈ ਇਹ ਤੁਹਾਨੂੰ ਇਸ਼ਾਰਾ ਕਰਦੇ ਹਨ ਕਿ ਤੁਸੀਂ ਪਰੇਸ਼ਾਨ ਨਾ ਹੋਵੋ, ਜੀਵਨ ਬਦਲ ਬਦਲਣ ਵਾਲਾ ਹੈ। ਹੁਣ ਦੱਸਦੇ ਹਾਂ ਸਾਧ ਸੰਗਤ ਜੀ ਚੌਥੇ ਸੰਕੇਤ ਦੇ ਬਾਰੇ। ਚੌਥਾ ਸੰਕੇਤ ਕਿ ਬੱਚਿਆਂ ਦੇ ਵਿੱਚ ਈਸ਼ਵਰ ਦਾ ਵਾਸ ਹੁੰਦਾ ਹੈ। ਬੱਚੇ ਜੇਕਰ ਤੁਹਾਨੂੰ ਦੇਖ ਕੇ ਅਚਾਨਕ ਹੀ ਮੁਸਕਰਾਉਂਦੇ ਹਨ ਜਾਂ ਤੁਹਾਡੇ ਜੀਵਨ ਦੇ ਵਿੱਚ ਅਗਰ ਕਿਸੇ ਵੀ ਬੱਚੇ ਦਾ ਆਗਮਨ ਹੁੰਦਾ ਹੈ, ਤਾਂ ਸਮਝ ਲੈਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਆਉਣ ਵਾਲੀਆਂ ਹਨ, ਕਿ ਜੋ ਖੁਸ਼ੀ ਤੋਂ ਤੁਸੀਂ ਕਾਫੀ ਸਮੇਂ ਤੋਂ ਤਰਸ ਰਹੇ ਸੀ, ਉਹ ਖੁਸ਼ੀ ਹੁਣ ਤੁਹਾਨੂੰ ਮਿਲਣ ਵਾਲੀ ਹੈ। ਕਿਉਂਕਿ ਬੱਚੇ ਪਰਮਾਤਮਾ ਦਾ ਰੂਪ ਮੰਨੇ ਜਾਂਦੇ ਹਨ। ਬੱਚਿਆਂ ਦਾ ਬੱਚਿਆਂ ਦੇ ਵਿੱਚ ਪਰਮਾਤਮਾ ਵਾਸ ਕਰਦਾ ਹੈ। ਅਗਰ ਬੇਵਜ੍ਹਾ ਤੁਹਾਨੂੰ ਕੋਈ ਬੱਚਾ ਮਿਲ ਜਾਵੇ ਜਾਂ ਬੱਚੇ ਮਿਲ ਜਾਣ, ਤੁਹਾਨੂੰ ਦੇਖ ਕੇ ਖੁਸ਼ ਹੋ ਜਾਣ, ਤਾਂ ਸਮਝੋ ਕਿ ਪਰਮਾਤਮਾ ਦੇ ਵੱਲੋਂ ਦਿੱਤਾ ਗਿਆ ਬਹੁਤ ਵੱਡਾ ਸੰਕੇਤ ਹੈ, ਤੁਹਾਡਾ ਜੀਵਨ ਬਦਲਣ ਵਾਲਾ ਹੈ। ਜਿਨ੍ਹਾਂ ਪਰੇਸ਼ਾਨੀਆਂ ਦੇ ਵਿੱਚ ਤੁਸੀਂ ਹੁਣ ਤੱਕ ਘਿਰੇ ਹੋਏ ਸੀ, ਉਹਨਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਣ ਵਾਲਾ ਹੈ। ਅਗਲੇ ਸੰਕੇਤ ਦੀ ਗੱਲ ਕਰਦੇ ਹਾਂ।
ਅਗਲਾ ਸੰਕੇਤ ਅਧਿਆਤਮਿਕ ਤੌਰ ਤੇ ਜੁੜਿਆ ਹੋਇਆ ਹੈ। ਜੇਕਰ ਮਨੁੱਖ ਨੂੰ ਇਹ ਸੰਕੇਤ ਮਿਲ ਜਾਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸਦੇ ਭਾਗ ਇੰਨੀ ਜਲਦੀ ਬਦਲ ਜਾਣਗੇ ਕਿ ਜਿਸ ਤਰ੍ਹਾਂ ਉਸਨੇ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਇਹ ਸੰਕੇਤ ਕਿ ਪਰਮਾਤਮਾ ਦੇ ਸਿਮਰਨ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਕਿਤੇ ਪਾਠ ਹੋ ਰਿਹਾ ਹੈ ਉਹ ਸੁਣਾਈ ਦਿੰਦਾ ਹੈ, ਕਿਤੇ ਸਿਮਰਨ ਹੋ ਰਿਹਾ ਹੈ ਉਹ ਸੁਣਾਈ ਦਿੰਦਾ ਹੈ, ਜਾਂ ਕਿਤੇ sukhmani sahib ਹੋ ਰਿਹਾ ਹੈ ਉਹ ਸੁਣਾਈ ਦੇ ਰਿਹਾ ਹੈ, ਤਾਂ ਇਹ ਬਹੁਤ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਹ ਸੰਕੇਤ ਦਿਖਾਈ ਦੇਣ ਤੇ ਸਮਝ ਲੈਣਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਕਾਰਜ ਤੁਹਾਡੇ ਰਾਸ ਹੋਣਗੇ। ਪਰਮਾਤਮਾ ਦੀ ਤੁਹਾਡੇ ਉੱਤੇ ਨਜ਼ਰ ਹੈ, ਪਰਮਾਤਮਾ ਦਾ ਆਸ਼ੀਰਵਾਦ ਛੁਪਿਆ ਹੋਇਆ ਹੈ। ਜੋ ਵੀ ਕਾਰੋਬਾਰ ਤੁਸੀਂ ਕਰੋਗੇ ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਜਿਸ ਵੀ ਚੀਜ਼ ਨੂੰ ਹੱਥ ਪਾਓਗੇ ਉਹ ਚੀਜ਼ ਸੋਨਾ ਬਣ ਜਾਵੇਗੀ। ਸੁਪਨੇ ਦੇ ਵਿੱਚ ਵਾਹਿਗੁਰੂ ਦਾ ਦਰ ਦੇਖਣਾ, ਗੁਰਦੁਆਰਾ ਸਾਹਿਬ ਦੇਖਣਾ, ਇਹ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਇਹ ਸੰਕੇਤ ਤੁਹਾਡੀ ਜ਼ਿੰਦਗੀ ਵਿੱਚ ਲਗਾਤਾਰ ਹੋ ਰਹੇ ਹਨ ਤਾਂ ਸਮਝ ਲੈਣਾ ਸਾਡੀ ਜਿਹੜੀ ਪਰੇਸ਼ਾਨੀ ਹੈ ਉਸ ਦਾ ਅੰਤ ਹੋਣ ਵਾਲਾ ਹੈ ਅਤੇ ਹੁਣ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਪ੍ਰਵੇਸ਼ ਕਰਨ ਵਾਲੀਆਂ ਹਨ। ਅਗਲਾ ਛੇਵਾਂ ਸੰਕੇਤ ਹੈ ਜੋ ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਇਸ ਨੂੰ ਧਿਆਨ ਨਾਲ ਸਮਝਣਾ। ਛੇਵੇਂ ਸੰਕੇਤ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਬਹੁਤ ਕਰਜ਼ ਦੇ ਵਿੱਚ ਆ ਜਾਂਦੇ ਹਾਂ, ਤੁਹਾਡੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੁੰਦਾ ਹੈ, ਕਰਜ਼ ਮੁਕਤੀ ਦਾ ਮਾਰਗ ਤੁਹਾਨੂੰ ਦਿਸਦਾ ਨਹੀਂ, ਤੁਹਾਡੇ ਸਿਰ ਤੇ ਬਹੁਤ ਕਰਜ਼ਾ ਹੈ ਤਾਂ ਤੁਸੀਂ ਸੋਚਦੇ ਹੋ ਮੈਂ ਤਾਂ ਇੰਨੇ ਖਰਚੇ ਵੀ ਨਹੀਂ ਕਰਦਾ, ਫਿਰ ਵੀ ਇੰਨਾ ਕਰਜ਼ਾ ਕਿਵੇਂ? ਅਤੇ ਅਚਾਨਕ ਉਸ ਕਰਜ਼ੇ ਦੀ ਮੁਕਤੀ ਦਾ ਵੀ ਤੁਹਾਨੂੰ ਮਾਰਗ ਦਿਸ ਜਾਂਦਾ ਹੈ। ਸਮਝ ਜਾਣਾ ਇਹ ਪਰਮਾਤਮਾ ਦਾ ਸੰਕੇਤ ਹੈ। ਤੁਸੀਂ ਸੋਚਦੇ ਹੋਵੋਗੇ ਕਿ ਇਹ ਕਿਵੇਂ ਪਰਮਾਤਮਾ ਦਾ ਸ਼ੁਭ ਸੰਕੇਤ ਹੋਇਆ, ਕਿਉਂਕਿ ਇਹ ਤਾਂ ਕਰਜ਼ਾ ਹੈ ਜੋ ਸਾਡੇ ਉੱਤੇ ਚੜ੍ਹ ਗਿਆ ਹੈ, ਪਰ ਤੁਹਾਡੇ ਪੱਖ ਵਿੱਚ ਕੋਈ ਫੈਸਲਾ ਆ ਜਾਂਦਾ ਹੈ ਤਾਂ ਇਹ ਇੱਕ ਪਰਮਾਤਮਾ ਵੱਲੋਂ ਦਿੱਤਾ ਹੋਇਆ ਸ਼ੁਭ ਸੰਕੇਤ ਹੈ ਕਿ ਤੁਹਾਡੇ ਉੱਪਰ ਜਿਹੜਾ ਕਰਜ਼ਾ ਸੀ ਉਹ ਹੁਣ ਲਹਿ ਜਾਵੇਗਾ। ਇਸ ਸੰਕੇਤ ਤੋਂ ਪਤਾ ਲੱਗਦਾ ਹੈ ਕਿ ਜੀਵਨ ਦੀ ਆਰਥਿਕ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ, ਜੀਵਨ ਵਿੱਚ ਧਨ ਦਾ ਆਗਮਨ ਹੋਣ ਵਾਲਾ ਹੈ। ਪਰਮਾਤਮਾ ਤੁਹਾਨੂੰ ਕਰਜ਼ਵਾਨ ਇਸ ਲਈ ਬਣਾਉਂਦੇ ਹਨ ਕਿ ਤੁਸੀਂ ਧਨ ਵੱਲ ਆਕਰਸ਼ਿਤ ਹੋਵੋ। ਕਹਿਣ ਤੋਂ ਭਾਵ ਕਿ ਤੁਸੀਂ ਧਨ ਦੀ ਸਥਿਤੀ ਵੱਲ ਦੇਖਣਾ ਸ਼ੁਰੂ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਇਸ ਲਈ ਸਫਲ ਨਹੀਂ ਹੋ ਪਾਉਂਦੇ ਕਿਉਂਕਿ ਧਨ ਦੇ ਲੈਣ ਦੇਣ ਤੇ ਕਦੀ ਧਿਆਨ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀ ਆਮਦਨ ਇੰਨੀ ਹੈ, ਮੈਨੂੰ ਇੰਨੇ ਪੈਸਿਆਂ ਵਿੱਚ ਹੀ ਘਰ ਚਲਾਉਣਾ ਪਵੇਗਾ। ਉਹ ਕਦੇ ਵੀ ਜ਼ਿਆਦਾ ਬਾਰੇ ਸੋਚਦਾ ਨਹੀਂ ਅਤੇ ਨਾ ਹੀ ਘੱਟ ਬਾਰੇ। ਇਸ ਲਈ ਸਾਧ ਸੰਗਤ ਜੀ, ਪਰਮਾਤਮਾ ਤੁਹਾਡੇ ਧਿਆਨ ਨੂੰ ਆਕਰਸ਼ਿਤ ਕਰਨ ਦੇ ਲਈ ਕੁਝ ਸੀਮਤ ਮੁਸ਼ਕਲਾਂ ਪੈਦਾ ਕਰਦਾ ਹੈ, ਜਿਵੇਂ ਕਿ ਕਰਜ਼ਾ, ਫਿਰ ਉਸ ਦਾ ਹੱਲ ਜਲਦੀ ਹੀ ਕੱਢ ਦਿੰਦਾ ਹੈ। ਇਸ ਲਈ ਇਹ ਸੰਕੇਤ ਮਿਲਣਾ ਵੀ ਚੰਗਾ ਹੈ। ਅਗਲਾ ਸੱਤਵਾਂ ਸੰਕੇਤ ਹੈ ਕਿ ਇਹ ਬੜੇ ਹੀ ਧਿਆਨ ਨਾਲ ਸੁਣਨ ਵਾਲਾ ਹੈ, ਉਹ ਹੈ ਅੰਗਾਂ ਦਾ ਫੜਕਣਾ। ਅੰਗ ਦਾ ਫੜਕਣਾ ਸ਼ੁਭ ਸੰਕੇਤ ਹੈ। ਇਹ ਤੁਹਾਡੇ ਸੱਜੇ ਹੱਥ ਦਾ ਹੈ ਅਤੇ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਚੰਗਾ ਸਮਾਂ ਆਉਣ ਵਾਲਾ ਹੈ, ਕਿ ਜੋ ਵੀ ਤੁਹਾਡੇ ਜੀਵਨ ਵਿੱਚ ਪਰੇਸ਼ਾਨੀ ਚੱਲ ਰਹੀ ਸੀ, ਉਹ ਪਰੇਸ਼ਾਨੀ ਹੁਣ ਖਤਮ ਹੋਣ ਵਾਲੀ ਹੈ। ਅਗਲਾ ਸੰਕੇਤ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਵੀ ਤੁਸੀਂ ਪਰਮਾਤਮਾ ਦੇ ਸਾਹਮਣੇ ਬੈਠੇ ਪਾਠ ਪੂਜਾ ਕਰਦੇ ਹੋ ਅਤੇ ਪਾਠ ਪੂਜਾ ਕਰਦੇ ਸਮੇਂ ਤੁਹਾਡੇ ਅੱਖਾਂ ਵਿੱਚ ਜਲ ਆ ਜਾਵੇ, ਤੁਹਾਡਾ ਰੋਣ ਨੂੰ ਮਨ ਕਰੇ, ਇਹ ਵੀ ਇੱਕ ਚੰਗਾ ਸੰਕੇਤ ਹੈ ਕਿ ਤੁਸੀਂ ਘਬਰਾਓ ਨਾ, ਪਰਮ ਪਿਤਾ ਪਰਮਾਤਮਾ ਤੁਹਾਡੇ ਨਾਲ ਹੈ, ਤੁਹਾਡੇ ਅੰਗ ਸੰਗ ਹੈ ਅਤੇ ਹੁਣ ਤੁਹਾਡੇ ਬਹੁਤ ਜਲਦੀ ਪਰਮਾਤਮਾ ਸਾਰੇ ਦੁੱਖ, ਦਰਦ, ਕਸ਼ਟ ਕੱਟ ਦੇਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਦੱਸਦੇ ਹਨ ਕਿ ਜਿੰਨਾ ਪ੍ਰੇਮ ਤੂੰ ਮੈਨੂੰ ਕਰਦਾ ਹੈ, ਓਨਾ ਹੀ ਪ੍ਰੇਮ ਮੈਂ ਤੈਨੂੰ ਕਰਦਾ ਹਾਂ। ਇਸ ਲਈ ਰੱਬ ਤੁਹਾਨੂੰ ਸੰਕੇਤ ਦਿੰਦਾ ਹੈ ਤੇ ਪਾਠ ਕਰਦੇ ਸਮੇਂ ਤੁਹਾਡੀਆਂ ਅੱਖਾਂ ਵਿੱਚ ਹੰਝੂ ਆਉਂਦੇ ਹਨ। ਵਾਹਿਗੁਰੂ ਜੀ ਦੱਸਦੇ ਹਨ ਕਿ ਬੁਰਾ ਸਮਾਂ ਤੁਹਾਡਾ ਹੁਣ ਖਤਮ ਹੋਣ ਵਾਲਾ ਹੈ, ਬਹੁਤ ਜਲਦ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਹੁਣ ਜਦੋਂ ਵੀ ਤੁਸੀਂ ਪਾਠ ਕਰੋ, ਪੂਰੇ ਹਿਰਦੇ ਦੇ ਨਾਲ, ਸੱਚੇ ਮਨ ਨਾਲ ਕਰੋ। ਅਗਲਾ ਸੰਕੇਤ ਹੈ, ਜੋ ਵੀ ਕੰਮ ਕਰਦੇ ਹੋ ਤੁਸੀਂ ਉਸ ਨੂੰ ਦਿਲ ਲਗਾ ਕੇ ਕਰਦੇ ਰਹੋ, ਉਹ ਵੀ ਚੰਗੇ ਦਿਨਾਂ ਦੀ ਨਿਸ਼ਾਨੀ ਹੈ। ਤੁਸੀਂ ਇਸ ਮੌਕੇ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਸੰਭਾਲਣਾ। ਆਪਣੇ ਅੱਜ ਦੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਨੀ। ਜੇਕਰ ਤੁਸੀਂ ਇਸ ਵੇਲੇ ਨੂੰ ਸੰਭਾਲ ਲਿਆ ਤਾਂ ਫਿਰ ਸੰਗਤ ਜੀ ਇਹ ਸੰਕੇਤ ਵਾਰ-ਵਾਰ ਨਹੀਂ ਮਿਲਣਾ। ਤੁਸੀਂ ਆਪਣੇ ਬਿਸਤਰ ਨੂੰ ਅੰਮ੍ਰਿਤ ਵੇਲੇ ਤਿਆਗੋ, ਅੰਮ੍ਰਿਤ ਵੇਲੇ ਜਾਗੋ ਅਤੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਬਾਣੀ ਪੜ੍ਹੋ, ਫਿਰ ਤੁਸੀਂ ਹੌਸਲੇ ਦੇ ਨਾਲ ਆਪਣੇ ਸਾਰੇ ਕੰਮਾਂ ਵਿੱਚ ਜੁੜ ਜਾਓ। ਤੁਹਾਡੇ ਦਿਨ ਦੀ ਸ਼ੁਰੂਆਤ ਜੇਕਰ ਚੰਗੇ ਤਰੀਕੇ ਦੇ ਨਾਲ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਹੋਵੇਗੀ ਤਾਂ ਤੁਹਾਡਾ ਸਾਰਾ ਦਿਨ ਬਹੁਤ ਵਧੀਆ ਰਹੇਗਾ। ਤੁਸੀਂ ਆਪਣੇ ਕੰਮ ਟਾਈਮ ਸਿਰ ਨਿਬੇੜ ਸਕੋਗੇ, ਜਿਸ ਨਾਲ ਮਨ ਵੀ ਸਹੀ ਰਹੇਗਾ, ਤੁਹਾਨੂੰ ਗੁੱਸਾ ਵੀ ਨਹੀਂ ਆਵੇਗਾ ਤੇ ਤੁਹਾਡੇ ਸਾਰੇ ਕਾਰਜ ਵੀ ਨਿਰੰਤਰ ਪੂਰੇ ਹੋ ਜਾਣਗੇ। ਇਹ ਵੀ ਬਹੁਤ ਵੱਡਾ ਸੰਕੇਤ ਹੈ ਤੁਹਾਡੇ ਉੱਤੇ ਚੰਗਾ ਸਮਾਂ ਆਉਣ ਦਾ। ਤੁਹਾਡਾ ਮਨ ਵੀ ਖਿੜਿਆ ਰਹੇਗਾ। ਦੂਸਰਾ, ਇਸ ਤਰ੍ਹਾਂ ਤੁਹਾਡੇ ਸਾਰੇ ਕੰਮ ਬਹੁਤ ਵਧੀਆ ਤਰੀਕੇ ਨਾਲ ਸਮੇਂ ਸਿਰ ਹੋ ਜਾਣਗੇ। ਇਸ ਉੱਪਰ ਕੋਈ ਵੀ ਦਲਿੱਦਰ ਦਾ ਸਾਇਆ ਨਹੀਂ ਹੋਵੇਗਾ। ਉਹ ਕੰਮ ਤੁਹਾਡੇ ਸਾਰੇ ਹੀ ਪਰਮਾਤਮਾ ਆਪ ਹਾਜ਼ਰ ਨਾਜ਼ਰ ਹੋ ਕੇ ਕਰਵਾਉਣਗੇ। ਫਿਰ ਦੇਖਣਾ ਦਿਨ ਬਦਲਦਿਆਂ ਦੇਰ ਨਹੀਂ ਲੱਗੇਗੀ। ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰਿਓ। ਫਿਰ ਜਦ ਵੀ ਤੁਸੀਂ ਇੰਨਾ ਜ਼ਿਆਦਾ ਕੰਮ ਕਰੋਗੇ, ਤੁਹਾਨੂੰ ਥਕਾਵਟ ਮਹਿਸੂਸ ਨਹੀਂ ਹੋਵੇਗੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਗਲੇ ਸੰਕੇਤ ਦੇ ਬਾਰੇ। ਅਗਲਾ ਸੰਕੇਤ ਕਿ ਜਦ ਵੀ ਤੁਹਾਨੂੰ ਆਸੇ-ਪਾਸੇ ਕੋਈ ਵੀ ਮਾੜਾ ਦਿਖੇ, ਭਾਵ ਕਿ ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਕੋਈ ਵੈਰ ਵਿਰੋਧ ਚੱਲ ਰਿਹਾ ਹੋਵੇ, ਤੁਹਾਨੂੰ ਕੋਈ ਆਪਣੇ ਤੋਂ ਉੱਚਾ ਤੇ ਆਪਣੇ ਤੋਂ ਨੀਵਾਂ ਨਾ ਦਿਖੇ, ਸਾਰੇ ਤੁਹਾਨੂੰ ਆਪਣੀ ਜਾਤ ਦੇ ਹੀ ਨਜ਼ਰ ਆਉਣ, ਤਾਂ ਸਮਝ ਲੈਣਾ ਤਾਂ ਪਰਮਾਤਮਾ ਦੀ ਤੁਹਾਡੇ ਤੇ ਮਿਹਰ ਹੋ ਗਈ ਹੈ। ਇਹ ਵੀ ਤੁਹਾਡੇ ਚੰਗੇ ਦਿਨ ਆਉਣ ਦਾ ਬਹੁਤ ਵੱਡਾ ਸੰਕੇਤ ਹੈ ਕਿ ਤੁਸੀਂ ਹਰ ਕਿਸੇ ਦੇ ਨਾਲ ਪੂਰੇ ਮੇਲ ਮਿਲਾਪ ਤੇ ਪਿਆਰ ਦੇ ਨਾਲ ਪੇਸ਼ ਆ ਰਹੇ ਹੋ, ਉਹ ਵੀ ਤੁਹਾਡੀ ਇੱਜ਼ਤ ਕਰਨਗੇ। ਜੇਕਰ ਤੁਸੀਂ ਕਿਸੇ ਨੂੰ ਪਿਆਰ ਦਿਓਗੇ, ਤੁਹਾਨੂੰ ਵੀ ਅੱਗੋਂ ਉਸ ਕੋਲੋਂ ਪਿਆਰ ਮਿਲੇਗਾ। ਤੇ ਸਾਧ ਸੰਗਤ ਜੀ, ਇਹ ਵੀ ਚੰਗੇ ਸਮੇਂ ਆਉਣ ਦੇ ਸੰਕੇਤ ਹਨ। ਤੁਸੀਂ ਇਹਨਾਂ ਗੱਲਾਂ ਨੂੰ ਪੱਲੇ ਨਾਲ ਬੰਨ੍ਹ ਲਓ ਤੇ ਆਪਣੀ ਜ਼ਿੰਦਗੀ ਵਿੱਚ ਇਹਨਾਂ ਸੰਕੇਤਾਂ ਨੂੰ ਦੇਖਣਾ ਕਿ ਪਰਮਾਤਮਾ ਨੇ ਇਹ ਸੰਕੇਤ ਤੁਹਾਨੂੰ ਦਿੱਤੇ ਹਨ ਜਾਂ ਨਹੀਂ ਦਿੱਤੇ। ਜੇਕਰ ਦਿੱਤੇ ਹਨ ਤਾਂ ਤੁਸੀਂ ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਗਵਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।